ਜਨਮ ਦੀ ਕਟੀਐ, ਸੱਜਣ ਸੱਚਾ ਪਾਤਸ਼ਾਹੋ। ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਰਾਜ ਮਿਲਖ ਸਿਕਦਾਰੀਆ, ਅਗਨੀ ਮਹਿ ਜਾਲ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਰਾਜ ਮਿਲਖ ਸਿਕਦਾਰੀਆ, ਅਗਨੀ ਮਹਿ ਜਾਲ। ਸੰਤ ਜਨਾ ਕਾ ਛੋਹਰਾ, ਤਿਸ ਚਰਨੀ ਲਾਗ। ਮਾਇਆ ਧਾਰੀ ਛਤਰਪਤ, ਤਿਨ ਛੋਡੋ ਤਿਆਗ। ਰਹਾਉ। ਸੰਤਨ ਕਾ ਦਾਨਾ ਰੂਖਾ, ਸੋ ਸਰਬ ਨਿਧਾਨ। ਗ੍ਰਿਹ ਸਾਕਤ 36 ਪ੍ਰਕਾਰ, ਤੇ ਬਿਖੂ ਸਮਾਨ। ਭਗਤ ਜਨਾ ਕਾ ਲੂਗਰਾ, ਓਢਨਾ ਗਣਨ ਨ ਹੋਈ। ਸਾਕਤ ਸਿਰ ਪਾਉ ਰੇਸ਼ਮੀ, ਪਹਿਰਤ ਪਤ ਖੋਈ।
ਭਗਤ ਜਨਾ ਕਾ ਲੂਗਰਾ, ਓਡ ਨਗਨ ਨ ਹੋਈ। ਸਾਕਤ ਸਿਰ ਪਾਉ ਰੇਸ਼ਮੀ, ਪਹਿਰ ਪਤ ਖੋਈ। ਸਾਕਤ ਸਿਉ ਮੁਖ ਜੋਰਿਐ, ਅਧ ਵਿਚਹੁ ਟੂਟੈ। ਹਰ ਜਨ ਕੀ ਸੇਵਾ ਜੋ ਕਰੇ, ਇਤ ਊਤ ਹੈ ਛੂਟੈ। ਸਭ ਕਿਛ ਤੁਮਹਿ ਤੇ ਹੋਵਾ, ਆਪ ਬਣਤ ਬਨਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਸਭ ਕਿਛ ਤੁਮਹਿ ਤੇ ਹੋਵਾ, ਆਪ ਬਣਤ ਬਨਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।